ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਸਭ ਨੂੰ ਦੇ ਰੋਗਤਾ ਬਖਸ਼ੇ ਜੀ। ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਸੋ ਪੱਛੋਂ ਚੱਲ ਰਹੀ ਜੀ ਐਨ ਪੂਰੀ ਤੇਜ਼, ਤੇ ਕੁਦਰਤੀ ਤੌਰ ਤੇ ਵੀ ਜਦੋਂ ਆ ਸ਼ਹੀਦੀ ਦਿਨ ਸ਼ੁਰੂ ਹੁੰਦੇ ਆ ਜੀ ਤੇ ਠੰਡ ਵੀ ਜ਼ਿਆਦਾ ਵੱਧ ਜਾਂਦੀ ਆ।
ਪਹਿਲਾਂ ਤੂੰ ਇਹਨੂੰ ਕਰ ਲਾ, ਰਹਿਣ ਦੇ, ਵੱਟੀ ਰੱਖ ਲੈ।
ਠੰਡ ਦੇ ਨਾਲ ਨਾਲ ਸਾਨੂੰ ਵੀ ਇਹ ਅਹਿਸਾਸ ਕਰਨਾ ਬਹੁਤ ਜ਼ਰੂਰੀ ਹੈ ਕਿ ਦਸਵੇਂ ਪਾਤਸ਼ਾਹ, ਚਾਰੋਂ ਸਾਹਿਬਜ਼ਾਦੇ ਅਤੇ ਉਹਨਾਂ ਦਾ ਸਾਰਾ ਸਰਬੰਸ ਜੋ ਸਾਡੇ ਵਾਸਤੇ ਕੁਰਬਾਨੀਆਂ ਕਰਕੇ ਗਿਆ, ਉਹਨਾਂ ਨੂੰ ਯਾਦ ਕਰੀਏ ਅਤੇ ਵਾਹਿਗੁਰੂ ਨੂੰ ਧਿਆਈਏ, ਸੇਵਾ ਕਰੀਏ ਅਤੇ ਸਿਮਰਨ ਕਰੀਏ। ਸਾਡੀ ਜ਼ਿੰਦਗੀ ਵਿੱਚ ਬਹੁਤ ਜ਼ਰੂਰੀ ਹੈ। ਲਾਹਾ ਖੱਟਣਾ ਸਾਡੇ ਵਾਸਤੇ ਬਹੁਤ ਜ਼ਿਆਦਾ ਜ਼ਰੂਰੀ ਹੈ। ਅਤੇ ਜਿਉਂ ਜਿਉਂ ਪੱਛੋਂ ਤੇਜ਼ ਹੋਈ ਜਾਣੀ ਜੀ, ਤਿਉਂ ਤਿਉਂ ਠੰਡ ਵੀ ਵਧੀ ਜਾਣੀ। ਅਤੇ ਅਹਿਸਾਸ ਕਰਕੇ ਦੇਖੋ ਵੀ ਉਹ ਛੋਟੇ ਛੋਟੇ ਬੱਚਿਆਂ ਨੇ ਕਿਵੇਂ ਠੰਡ ਹੰਢਾਈ ਹੋਣੀ ਆ। ਹੁਣ ਤਾਂ ਅਸੀਂ ਹਰ ਇੱਕ ਹਰ ਤਰ੍ਹਾਂ ਦੇ ਸਾਧਨ ਸਮਝ ਲਓ ਵੀ ਜਾਂ ਕੱਪੜਾ ਆਪਣੇ ਸਰੀਰ ਵਾਸਤੇ ਅਸੀਂ ਮੁਹੱਈਆ ਕਰ ਸਕਦੇ ਹਾਂ ਵੀ ਅਸੀਂ ਠੰਡ ਤੋਂ ਬਚੀਏ। ਅਤੇ ਜਦੋਂ ਉਹਨਾਂ ਉਹਨਾਂ ਨਾਲ ਸਾਰਾ ਮੁਹਾਰਬਿੰਦ ਵਾ ਵਾਪਰਿਆ, ਜੋ ਵੀ ਹੋਇਆ, ਉਹ ਸੋਚ ਕੇ ਦੇਖੋ ਵੀ ਕਿਵੇਂ ਬਰਸਾਤਾਂ ਦੇ ਵਿੱਚ ਸਰਸਾ ਨਦੀ ਉਹਨਾਂ ਨੇ ਕ੍ਰੋਸ ਕਰੀ ਅਤੇ ਕਿਵੇਂ ਪਰਿਵਾਰ ਵਿਛੜਿਆ ਅਤੇ ਕਿਆ ਕਿਆ ਸੋਚ ਕੇ ਨਾ ਇੱਕ ਵਾਰ ਰੂਹ ਅੰਦਰ 'ਤੇ ਕੰਬਦੀ ਹੈ ਵੀ ਉਹ ਛੋਟੇ ਛੋਟੇ ਬੱਚਿਆਂ ਨੂੰ ਕਿੱਦਾਂ ਦੀ ਸਿੱਖਿਆ ਮਿਲੇ ਹੋਣੀ ਹੈ, ਹਾਂ, ਅਤੇ ਕਿੱਦਾਂ ਉਹਨਾਂ ਦੀ ਪਾਲਣ ਪੋਸ਼ਣ ਕਰੀ ਹੋਣੀ ਉਹਨਾਂ ਦੇ ਮਾਂ ਬਾਪ ਨੇ, ਮਾਤਾ ਨੇ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਅਤੇ ਮਾਤਾ ਗੁਜਰੀ ਜੀ ਨੇ, ਉਹਨਾਂ ਦੀ ਦਾਦੀ ਜੀ ਨੇ ਅਤੇ ਮਾਤਾ ਸਾਹਿਬ ਕੌਰ ਨੇ ਜੀ। ਇਹ ਹੁਣ ਉਹ ਟਾਈਮ ਪਰਮਾਤਮਾ ਦੀ ਕਿਰਪਾ ਸੀ ਕੋਈ। ਸੋ ਖੈਰ, ਮੈਂ ਇੱਧਰ ਨੂੰ ਹੁਣ ਪਿੱਛੇ ਦੇਖੋ ਤਾਂ ਜੀ ਵੱਜਣ ਲੱਗ ਗਈ ਹਰਿਆਈ ਕਣਕਾਂ ਦੀ, ਮਹਾਰਾਜ ਦੀ ਕਿਰਪਾ ਨਾਲ ਐਨ ਪੂਰੀ। ਸੋ ਅੱਜ ਹਰਿਆਈ ਦੇ ਉਹਦੇ ਆਧਾਰਿਤ 'ਤੇ ਹੀ ਵੀਡੀਓ ਚੱਲੂਗੀ। ਹਰੇ ਦਾ ਹੀ ਅੱਜ ਬਣਾਵਾਂਗੇ ਅਸੀਂ ਕੁਛ ਆਈਟਮ। ਅਤੇ ਹੁਣ ਤੁਹਾਨੂੰ ਮਿਲਾਉਂਦੇ ਮਾਂ ਅਤੇ ਪੁੱਤ ਦੋਹੇ ਜਣੇ ਲੱਗੇ ਵੇ ਸਾਗ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅਰਦਾਸ ਕਰਦੀ ਹਾਂ ਕਿ ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ, ਤੰਦਰੁਸਤ ਰੱਖੇ, ਦੁੱਖ ਤਕਲੀਫਾਂ ਤੋਂ ਦੂਰ ਰੱਖੇ। ਅੱਜ ਜੀ ਸਾਰਿਆਂ ਦਾ ਹੋ ਗਿਆ ਮਨ ਖੁਸ਼। ਹਰਾ ਹਰਾ ਸਾਗ ਵਿੱਚ ਮੱਖਣੀ, ਪੀਲੀ ਪੀਲੀ ਮੱਕੀ ਦੀ ਰੋਟੀ। ਇਹ ਤੇ ਕਰਨਵੀਰ ਦਾ ਵੀ ਜੀ ਅੱਜ ਪੂਰਾ ਮਨ ਤਾਂ ਵੀ ਮੈਂ ਸਾਗ ਖਾਣਾ। ਦੋ ਛੁੱਟੀਆਂ 'ਚ ਮੈਂ ਸਾਗ ਨਾਲੇ ਆਨੰਦ ਮਾਣਨੇ। ਇਹ ਤਾਂ ਕਹਿੰਦਾ ਮਾਸੀ ਵੀਹ ਦਿਨਾਂ ਦਾ ਬਣਾ ਲਾ ਹੈ ਕਰਨ।
ਹਾਂਜੀ।
ਫਿਰ ਮੈਂ ਕਿਹਾ ਵੀ ਸਾਗ ਖਾਣਾ ਸੌਖਾ ਨਹੀਂ ਪੁੱਤ, ਕੰਮ ਕਰਨਾ ਵੀ ਬਹੁਤ ਔਖਾ।
ਤੇ ਇਹਨੂੰ ਅੱਜ ਤੇ ਤਾਂ ਹੀ ਕੰਮ ਲਾਇਆ ਹੋਇਆ ਸੀ।
ਹਾਂ, ਮੈਂ ਜੀ ਇੱਧਰ ਕੈਮਰਾਮੈਨ ਬਣ ਗਿਆ, ਸਾਡੇ ਕੋਲ ਕੈਮਰਾਮੈਨ ਹੈ ਨਹੀਂ, ਤੇ ਹੁਣ ਕਰਨ ਨੂੰ ਇਹਨੂੰ ਊਂ ਵੀ ਮਸ਼ੀਨ ਚਲਾਉਣ ਦਾ ਸ਼ੌਂਕ ਜਾ।
ਅੱਗੇ ਇਹ ਕਰਦੇ ਹੁੰਦੇ ਆ ਕੰਮ। ਹਾਂ,
ਹਾਂ, ਸਾਗ ਪਾ ਲਓ ਜੀ ਚੱਕ ਕੇ ਮੂਹਰੇ, ਬਹੁਤ ਬੜੀ ਢੇਰੀ ਲੱਗ ਗਈ ਜੀ। ਤੂੰ ਰਹਿਣ ਦੇ ਕਰਨ ਤਾਂ ਖੰਡਾ ਦੇਣਾ।
ਇਹਨੂੰ ਵੀ ਚਾਅ ਆ।
ਮੈਂ ਵੀ ਵਾਂਗੂ।
ਇੱਕ ਤਾਂ ਪੀੜ੍ਹੀ ਨੂੰ ਇੰਚ ਪਿੱਛੇ ਨੂੰ ਖਿਸਕਾ ਦੇ, ਇੰਚ ਮੂਹਰੇ ਨੂੰ, ਕਰ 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 ਚੱਲੀ ਹੋ ਜਾਂਦੀ ਬਸ। ਹਰੇਕ ਵੀਡੀਓ ਚ ਆਹੀ ਕੁਛ, ਜਾਂ ਪੀੜ੍ਹੀ ਪਰ ਬਹਿ ਕੇ।
ਉਹ ਜੀ ਫਿਰ ਭਾਰੀ ਬੰਦਿਆਂ ਦਾ ਹੋ ਜਾਂਦਾ ਔਖਾ।
ਹਾਂ, ਪੈਰਾਂ ਭਰ ਬੈਠ ਨਹੀਂ ਹੁੰਦਾ, ਖਾ ਖਾ ਗੁੱਗੜਾਂ ਵਧਾਈ ਜਾਣੀਆਂ, ਪੈਰਾਂ ਭਰ ਕਿੱਥੇ ਬੈਠਣ।
ਬਸ ਆ ਸਰ ਮੇਰੇ ਘੁੰਮ ਘਮਾ ਕੇ ਮੇਰੇ ਤੇ ਗੱਲ ਕਾਹਤੇ ਆ ਜਾਂਦੀ ਆ, ਫਿਰ ਕਹਿੰਦੇ ਸੰਦੀਪ ਲੜਦੀ ਆ।
ਤੇ ਮੈਂ ਵੀ ਤਾਂ ਚੱਪਲੀ ਮਾਰੀ ਬੈਠਾ ਤਾਂ ਪਹਿਲਾਂ ਜੀ, ਇਹ ਤਾਂ ਪਹਿਲਾਂ ਮੈਂ ਕਰਨ ਦੀ ਜਗ੍ਹਾ ਮੈਂ ਬੈਠਾ ਤਾਂ, ਮੈਂ ਚੱਲ ਕਰਨ ਵੀਡੀਓ ਬਣਾਊਗਾ, ਕਰਨ ਤੇ ਬਣੀ, ਮੈਂ ਵੀ ਤਾਂ ਬੈਠੀ ਤਾਂ ਤੂੰ ਵੀ ਬੈਠ ਸਕਦੀ ਆ, ਪਰ ਨਹੀਂ, ਚਲੋ ਨਹੀਂ ਬੈਠਣਾ ਨਾ ਬੈਠ, ਕਰ ਕਰ ਆ ਨਾ ਖਿੱਚਣਾ ਨਾ ਨੂੰ ਅੱਗੇ ਪਿੱਛੇ ਵੀ ਨਾ ਕਰ ਪੀੜੀ ਨੂੰ।
ਬਈ ਮੈਂ ਨਹੀਂ ਬੈਠ ਸਕਦੀ। ਮੈਂ ਤਾਂ ਜਿਹੜੀ ਬੀ ਇਹ ਪੀੜੀ ਬੀਬੀ ਨੇ ਦਿੱਤੀ ਹੀ ਆ।
ਜੇ ਬੀਬੀ ਨੇ ਦਿੱਤੀ ਵੀ ਫਿਰ ਕਹਤੇ ਘਰ ਘਰ ਕਰਾਉਣੀ ਹੈ।
ਬੀਬੀ ਕਹਿੰਦੀ ਵੀ ਇਹ ਪੀੜੀ ਤੇ ਸੰਦੀਪ ਤਾਂ ਬੈਠਣਾ ਹੀ ਬੈਠਣਾ।
ਉਹ ਫਿਰ ਬੈਠ ਕੇ ਉਹਨੂੰ ਫਿਰ ਬਾਹੂ ਕਹਿੰਦੇ ਗਧੇ ਨੂੰ ਦਿੱਤਾ ਲੂਣ, ਉਹ ਗਧਾ ਕਹਿੰਦਾ ਮੇਰੇ ਅੱਖ ਭੰਨਤੀ, ਉਹ ਕੰਮ ਹੈ ਵੀ ਜੇ ਕੁਛ ਸਿਖਾਓ ਤਾਂ ਸਿੱਖਣਾ ਨਹੀਂ, ਉਲਟੀ ਬਹਿਸ ਉਲਟੀ ਬਹਿਸ ਸ਼ੁਰੂ ਕਰਨੀ ਹੈ।
ਨੂਣ ਨੇ ਮਾਰ ਅੱਖ ਬੰਨਤੀ। ਦੱਸ ਤਾਂ ਮੇਰੇ ਮੂੰਹ ਤੇ ਹੀ ਵੱਜਣੀ ਆ ਕਿੱਟ। ਬਸ ਕਿਆ ਕਰੇ, ਕੌਣ ਜਿੱਤ ਲੂ ਤੀਵੀਆਂ ਨੂੰ?
ਹਾਂ, ਕੋਈ ਨਹੀਂ ਜਿੱਤ ਸਕਦਾ, ਸਹੀ ਗੱਲ ਹੈ, ਇਹ ਗੱਲ ਸਹੀ ਹੈ ਬਈ।
ਹਾਂ ਹਾਂ
ਆਹਾ, ਗਲਤ ਬੋਲ ਗਈ। ਮਾਸੀ ਨੇ ਕਹਿਣਾ ਤਾਂ ਕੌਣ ਜਿੱਤ ਲੂ ਬੰਦਿਆਂ ਨੂੰ।
ਨਾ, ਤੀਵੀਆਂ ਨੂੰ ਨੀ ਕੋਈ ਜਿੱਤ ਸਕਦਾ, ਬੰਦਿਆਂ ਨੂੰ ਤਾਂ ਦੋ ਮਿੰਟ ਚ ਹਰਾ ਦਿੰਦੇ ਅਸੀਂ।
ਹੈ,
ਕਰਨਾ ਪੁੱਤ ਥੈਲਾ ਉੱਪਰ ਰੱਖ, ਤੈਨੂੰ ਫੇਰ ਤੂੰ ਪੈਰ ਥੱਲੇ ਫਸਾ ਲਿਆ।
ਠੀਕ ਆ ਜੀ।
ਹਾਂ, ਐਂ ਚੱਲਣਾ ਕੰਮ ਇਹ,
ਕੌਣ ਹਰਾ ਸਕਦਾ ਤੀਵੀਆਂ ਨੂੰ? ਲੁੱਡੋ ਤੇ ਡੈਡੀ ਨੇ ਹਰਾ ਦਿੱਤੇ ਮਾਸੀ ਨੂੰ।
ਲੁੱਡੋ 'ਚ ਹਿਲਾ ਸਕਦੇ, ਹੋਰ ਪਾਸੇ ਨਹੀਂ।
ਚੱਲ ਚੱਲ
ਖੜ ਗਿਆ ਰੁਕ, ਇਹਨੂੰ ਪਿੱਛੇ ਮੋੜਨਾ ਪੈਣਾ ਹੁਣ।
ਚੱਲ ਚੱਲ ਛੇਤੀ ਕਰ।
ਹੈਂ, ਚੱਲ ਪਿਆ ਚੱਲ ਪਿਆ ਚੱਲ ਪਿਆ ਚੱਲ ਪਿਆ ਚੱਲ ਪਿਆ, ਉਹੀ ਜ਼ੋਰ ਮਾਰੀ ਜਾ ਪਿੱਛੇ ਮੋੜ ਲਾ, ਮੈਂ ਕਹੀ ਜਾਂਦਾ ਜ਼ਿਆਦਾ
ਆਂਦਾ
ਬਸ ਬਚਨ ਕਰਤੇ।
ਛੱਡ ਦੋ, ਛੱਡ ਦੋ।
ਬਚਨ ਨਹੀਂ ਕਰੇ ਮੈਂ, ਇਹ ਪੱਤੇ 'ਚ ਰਹਿ ਜਾਂਦੇ ਨਾ ਫਿਰ ਆਈ ਕੁਛ ਕਰਨ ਤਾਂ ਪੁੱਤ ਯਾਰ ਹੱਥ ਵੜਾ ਲੈਣਾ ਮੈਨੂੰ, ਜਿਹੜੇ ਤੇਰੇ ਹਾਲਾਤ ਲੱਗਦੇ ਆ।
ਤਾਂ ਹੀ ਲਾਉਣੀ ਨਹੀਂ ਮੈਂ ਪਹਿਲਾਂ।
ਜ਼ਿਆਦਾ ਚੌ ਜ਼ਿਆਦਾ ਚੌੜ ਨਾ ਕਰ,
ਤੁਸੀਂ ਓ ਆ ਜਾਓ, ਤੁਸੀਂ ਓ ਆ ਜਾਓ।
ਫਿਰ ਮੈਂ ਕਿਆ ਕਰੂੰਗਾ, ਫਿਰ ਵੀ ਤਾਂ ਇੱਕ ਨਹੀਂ ਰੁੱਕ ਖੜਨਾ, ਚਲਾਉਂਦਾ ਤਾਂ ਹੈਗਾ ਸਹੀ ਉਹ।
ਖਬਰਾਂ ਤੋਂ ਤੇ ਡਰ ਜਵੇ।
ਲੈ
ਡਰਨੇ ਵਾਲੀ ਚੀਜ਼ ਆ ਇਹਦੇ ਅੱਖਾਂ, ਇਹਦੇ ਅੱਖਾਂ ਨੂੰ।
ਤੂੰ ਤਾਂ ਡਰੀ ਨਹੀਂ, ਮੈਂ ਤੇ ਡਰ ਜੂ।
ਹਾਂ।
ਚੱਲ
ਮੈਂ ਡਰਦੀ ਨਹੀਂ ਹੈ।
ਨਾ ਜਮਾ ਵੀ ਨਹੀਂ।
ਚੱਲ ਚੱਲ, ਕੋਈ ਨਹੀਂ, ਟੈਨਸ਼ਨ ਨਹੀਂ ਲਈਦੀ ਇੰਨੀ,
ਕਰਨਵੀਰ,
ਚਿੱਕਰ ਧਾਰਤਾ
ਕੋਈ ਨਹੀਂ। ਤੈਂ ਸਿੱਧਾ ਕੰਮ ਕੋ ਕਰਨਾ, ਉਹਦਾ ਮੈਨੂੰ ਪਤਾ ਹੀ ਹੈ, ਤਾਂ ਪੁੱਠਾ ਕੰਮ ਕਰਨਾ ਜਿਹੜਾ ਵੀ ਕਰਨਾ।
ਜਿਵੇਂ ਨਾ।
ਉਹ ਯਾਰ ਕੰਮ ਲਾਇਆ ਤੂੰ ਉਹ ਕਰ ਲੈ।
ਹਾਂ,
ਊਈਓ ਹੋਰੇ ਪਾਸੇ ਨੂੰ ਟੈਨਸ਼ਨ ਫੜ ਲੈਂਦਾ ਇਹ ਵੀ ਡੈਡੀ ਵਰਗਾ ਹੀ ਆ।
ਸਹੀ ਆ।
ਹੋ ਗਿਆ ਜੀ ਕੰਮ ਹੁਣ ਸਹੀ। ਹਾਰ ਕੇ ਜੀ ਧੁੱਪਾਂ 'ਚ ਆਉਣਾ ਪੈ ਗਿਆ ਇਹਨਾਂ ਨੂੰ। ਇੱਧਰ ਕੰਮ ਲੋਟੇ ਦੀ ਆ ਜੀ, ਧੁੱਪਾਂ ਛਾਂ ਦੇ ਵਿੱਚ ਵੀਡੀਓ ਦੇ ਵਿੱਚ ਥੋੜ੍ਹੀ ਜਿਹੀ ਪ੍ਰੋਬਲਮ ਆ ਰਹੀ ਸੀ। ਹੁਣ ਸਾਗ ਵੀ ਇਹਨਾਂ ਦਾ ਕੰਮ ਨੇੜੇ 'ਚ ਪਹੁੰਚ ਗਿਆ ਬਈ। ਬਾਕੀ
ਕਰਨਵੀਰ
ਹਾਂਜੀ।
ਹੌਲੀ ਖਿੰਡ ਗਿਆ ਸਾਰਾ।
ਇਹ ਉਰੇ ਖਿੰਡਦਾ ਹੈ, ਥੱਲੇ ਤਾਂ ਨਹੀਂ।
ਉਹ ਪਰਲੀ ਸਾਈਡ ਗਿਰਦਾ ਪੁੱਤ, ਮੇਰਾ ਦਿਲ ਘਟਦਾ। ਹਾਂ, ਇੱਥੇ ਦੇ ਹਾਂ
ਉਹ ਤਾਂ ਇੱਕ ਚਮਚਾ ਘੱਟ ਦਾ।
ਹਲੋ।
ਹਾਂ, ਮਸ਼ੀਨ ਨੂੰ ਦੱਬ ਕੇ ਰੱਖ। ਇਹਨਾਂ ਕਰਨ ਜੀ ਮੈਨੂੰ ਬੈਠਣ ਨਹੀਂ ਦਿੱਤਾ। ਮੈਂ ਕਿਹਾ ਤਾਂ ਵੀ ਮੈਂ ਬਹਿੰਦਾ, ਮੈਂ ਚਲਾਉਂਦਾ ਮਸ਼ੀਨ, ਪਰ ਇਹ ਮੰਨਿਆ ਨਹੀਂ ਹੈਗਾ। ਇਹ ਕਹਿੰਦਾ ਵੀ ਮੈਂ ਹੀ ਚਲਾਉਂਗਾ ਮਸ਼ੀਨ।
ਲੈ
ਦੇਖਿਆ ਤਾਂ ਮੈਨੂੰ ਲੱਗਦਾ ਤਾਂ ਮੂੰਹ ਭਰ ਮਸ਼ੀਨ ਪਰੇ ਗਿਰ ਜਾਣਾ ਜਿਹੜੇ ਤੇਰੇ ਹਾਲਾਤ ਆ।
ਐਡੇ ਬੜਾ ਉੱਚਾ ਬੈਠ ਕੇ ਕੱਟੂਗਾ ਤਾਂ ਹੋ ਜੂਗਾ।
ਚੱਪਲੀ ਮਾਰ ਕੇ ਬੈਠ ਜਿੱਕਣਾ ਪਹਿਲਾਂ ਬੈਠਾ ਤਾ।
ਚਲੋ ਕਰ ਉਧਰ ਨੂੰ।
ਇਹ ਨਿਆਣਿਆਂ ਤੋਂ ਵੀ ਕੌਣ ਸਮਝਾਵੇ। ਹਜੇ ਇੱਕ ਸੁੱਤੀ ਪਈ ਆ,
ਚੱਲ ਚੱਲ, ਉਹ ਵਧੀਆ ਸੁੱਤੀ ਪਈ ਐ, ਨਹੀਂ ਤਾਂ ਉਹਨੇ ਸਾਗ ਤੇਰਾ ਕੱਦਾ ਬਣਾ ਤਾ।
ਬੜੇ
ਉਹਨੇ ਕਹਿਣਾ ਤਾਂ ਮੈਂ ਚਲਾਉਣੀ ਐ,
ਮੈਂ ਤਾਂ ਹੀ ਕਹਿੰਦਾ ਵੀ ਉਹਨੂੰ ਤਾਂ ਤੇਰਾ ਸਾਗ ਕੱਦਾ ਬਣਵਾ ਦੇਣਾ ਤਾਂ ਹੈ। ਹਾਂ
ਜਿਵੇਂ ਤੁਹਾਡੇ ਦਾ ਕੱਖ ਵੱਢਣ ਨੂੰ ਤਿਆਰ।
ਹੂੰ ਸੰਦੀਪ, ਜਿਹੜੀਆਂ ਗੰਦਲਾਂ ਗੰਦਲਾਂ ਜਿਹੀਆਂ ਕੱਢ ਕੇ ਨਾ, ਉਹ ਕੱਢ ਲੈ ਇਹਦੇ ਚ, ਇਹਨੂੰ ਬਾਕੀ ਕਰਦ ਨਾਲ ਚੀਰ ਕੇ ਪਾ ਦੀ।
ਖੜ ਜਾ।
ਇਹ ਤੇਰੇ ਇੱਕ ਨਹੀਂ ਖੜੀ ਜਾਣਾ ਨੇ, ਗੰਦਲਾਂ ਗੰਦਲਾਂ ਹੀ ਖਿੱਚਣੀ ਆ ਮਸ਼ੀਨ ਨੇ। ਇਹਦੀ ਵਿਚਾਰੀ ਦੀ ਚਾਲ ਖਰਾਬ ਹੋ ਗਈ ਹੁਣ ਜ਼ਿਆਦਾ ਇਹਦੇ ਨਾਲ।
ਚਾਲ ਕਿਵੇਂ ਸੈੱਟ ਆਊਗੀ?
ਚਾਲ ਹੁਣ ਨਵੀਂ ਪਾ ਕੇ ਲਿਆਉਣੀ ਪੈਣੀ ਆ।
ਚਾਲ ਵੀ ਨਵੀਂ ਪੈਂਦੀ ਹੁੰਦੀ ਹੈ।
ਹਾਂ,
ਅੱਛਾ,
ਤਾਂ ਕਰਕੇ ਕੰਮ ਖਰਾਬ ਆ। ਲੈ, ਕਰਨ ਤਾਂ ਐ ਖੁਸ਼ ਹੁੰਦਾ ਵੀ ਪਤਾ ਨਹੀਂ ਕਿਆ ਇਹਨੂੰ ਸੋਨੇ ਦੀ ਖਾਨ ਮਿਲੀ ਵੀ ਅੱਜ।
ਕਰਨਵੀਰ ਕਹਿੰਦਾ ਵੀ ਮੈਂ ਆਪਣਾ ਸਾਗ ਆਪ ਬਣਾ ਕੇ ਖਾਊਂ,
ਹੂੰ
ਬਾਕੀਆਂ ਦਾ ਮੈਨੂੰ ਪਤਾ ਨਹੀਂ, ਪਰ ਮੇਰਾ ਸਾਗ ਮੈਨੂੰ ਵਧੀਆ ਲੱਗਣਾ ਚਾਹੀਦਾ।
ਮੈਨੂੰ ਪਤਾ ਕਾਹਦਾ ਮਜ਼ਾ ਆਉਂਦਾ ਆ, ਥੱਲੇ ਜਿਹੜਾ ਖੰਡਾਰਾ ਪਿਆ ਹੋਇਆ।
ਹੂੰ ਖੰਡਾਰਾ ਨਹੀਂ, ਇਹੀ ਦਾ ਸਾਗ ਹੈ ਸੌਰੀ ਦੇ।
ਆਈ ਨਹੀਂ ਪਤਾ ਜੀ, ਪਰ ਨਿਆਣਿਆਂ ਨੇ ਤਾਂ ਅੱਜ ਪਹਿਲੀ ਵਾਰ ਦੇਖਿਆ ਨਾ ਸਾਗ ਜੀ।
ਹੂੰ
ਉਹ ਖੰਡਾ ਨਾ ਭਾਈ,
ਹਾਂ
ਖੰਡਾਉਂਦਾ ਕਿੱਥੇ, ਪਾਉਂਦਾ ਉਹਦੇ ਚ ਪਤੀਲੇ ਚ ਚੱਕ ਕੇ।
ਐ ਹੱਥ ਨਹੀਂ ਝਾੜੀ ਦੇ ਹੁੰਦੇ, ਚੌੜਾ ਬਣ ਜਾਣਾ।
ਹਾਂ, ਆਹ ਕਹਿ ਵੀ, ਹਾਂ ਐਂ ਕਹਿ ਵੀ ਹੱਥ ਨਾ ਝਾੜ।
ਹੈਲੋ, ਠੀਕ ਆ।
ਹਾਂ
ਆਏ ਆ ਲੋ।
ਹਾਂ,
ਆਏ ਆਇਆ। ਚਲੋ ਮੈਂ ਆਈ ਨਹੀਂ ਕਰਨਾ
ਹੌਲੀ ਹੱਥ ਥੱਲੇ, ਹੱਥ ਵੀ ਥੱਲੇ ਨਾ ਨਾ ਮਾਰ ਤੂੰ ਉਹਦੇ ਨਾਲ ਢੇਰੀ ਜੀ ਪਰ ਜਾ ਤੇਰਾ।
ਇਹ ਤੇ ਪਤੀਲੇ ਦੇ ਮੇਰੇ ਹੱਥ ਮਾਰੇ ਭਾਫ ਆ ਜਾਵੇ ਸਾਰੇ ਹੱਥ ਨੂੰ।
ਬਸ। ਆਏ ਹਾਏ ਹਾਏ ਹਾਏ,
ਇਹਦੇ ਨਾਲ ਚੰਗਾ ਤਾਂ ਮੈਂ ਕੱਲੀ ਉਹ ਬਣਾ ਲੈਂਦੀ।
ਧੁੱਪ ਆ ਗੰਦਲਾ ਕੌਣ ਪਾਉਂਦਾ? ਮੈਨੂੰ ਲੱਗਦਾ ਦਿਨ ਤੇ ਰਾਤ ਹੋ ਜਣੀ ਤੇ ਆਹ ਹੀ ਨੀ ਉਹ ਹੁਣ ਆ ਗਈ ਧੁੱਪ।
ਆ ਭਾਈ ਟੋਕਰੀ ਤਾਂ ਖਾਲੀ ਹੋਣੇ ਵਾਲੀ ਹੈ, ਦਿਨ ਤੇ ਰਾਤ ਹੋ ਜੂ।
ਜਾਂ ਮੈਂ ਤਾਂ ਤਾਂ ਪੀੜੀ ਇੰਨੀ ਬੰਨੀ ਹੋਈ ਸੀ ਮੈਂ ਆ ਲਓ ਬਤਾ।
ਅੱਛਾ, ਕਹਿੰਦਾ ਜੇ ਤੁਸੀਂ ਕੱਲੇ ਹੁੰਦੇ ਤਾਂ ਰਾਤ ਹੋ ਜਾਣੀ ਤੀ। ਅੱਗੇ ਤਾਂ ਸਾਗ ਮੈਂ ਹੀ ਗਈ ਕਹੀ ਬਣਵਾਉਂਦਾ ਮੇਰੇ ਨਾਲ।
ਠੀਕ ਆ ਫਿਰ। ਹਾਂ
ਕਿਆ ਕਰੇ, ਅੱਗੇ ਤਾਂ ਸਾਗ ਕਮਰੇ 'ਚ
ਮੈਨੂੰ ਪਤਾ, ਮੈਨੂੰ ਪਤਾ ਡੈਡੀ ਉਹ ਲੱਗਿਆ ਹੁੰਦਾ ਏ, ਡੈਡੀ ਉਹ ਲੱਗਿਆ ਹੁੰਦਾ ਏ।
ਹੂੰ ਹੂੰ
ਨਹੀਂ ਭੈਣੇ। ਕਿਵੇਂ ਬਾਪ ਪੁੱਤ ਇਕੱਠੇ ਹੋਏ ਆ ਦੋਏ ਜਾਣੇ, ਘਰ ਤਾਂ ਕੋਈ ਕਦਰ ਹੀ ਨਹੀਂ।
ਫਿਰ ਕਰਾਉਂਦੇ ਹੀ ਆ ਇਹ ਕਰ ਕਰ- ਸਾਡੀ ਤਾਂ ਕੰਮ ਕਰਾਉਂਦੇ ਦੀ ਕਦਰ ਹੀ ਨਹੀਂ ਕੋਈ।
ਹਾਂ
ਹਾਂਜੀ,
ਹਾਂ, ਹੁਣ ਕਰਨ ਲੱਗਿਆ ਵਾ, ਇਹਦੀ ਵੀ ਕੋਈ ਕਦਰ ਨਹੀਂ ਮੈਂ।
ਨਾ, ਜਿੱਦਣ ਤੁਸੀਂ ਟੀਨਾ ਪਾਉਂਦੇ ਤੇ
ਹਾਂ,
ਹੈਂ, ਉਸ ਦਿਨ ਕਿਹਨੇ ਸਾਗ ਬਣਾਇਆ ਤਾ?
ਮੈਂ ਔਰ ਡੈਡੀ ਨੇ।
ਹਾਂ, ਇਹ ਗਲਤ ਗੱਲ ਆ ਬਾਈ।
ਗਲਤ ਗੱਲ ਕਰਦੀ ਆ, ਸੱਚੀ ਕਹਿੰਦੇ।
ਓ ਭਾਈ, ਤੁਸੀਂ ਉਹ ਬਣਾਉਂਦੇ ਆ ਸਾਰੀ ਸਬਜ਼ੀਆਂ, ਠੀਕ ਹੈ, ਗੱਲ ਖਤਮ,
ਬਸ ਐਂ ਕਹਿ ਕੇ ਖੁਸ਼ ਕਰ ਦੇ। ਹਾਂ
ਹਾਂਜੀ,
ਪੈਸਾ ਹਾਜ਼ਰ।
ਹਾਂ,
ਮੈਂ ਗੱਲ ਕਰਦਾ ਪੈਸਾ ਦਿਓ। ਮੈਂ
ਹੋਰ
ਅੱਗ ਵੀ ਇਹਨਾਂ ਨੇ ਬਾਲੀ ਆ, ਪਤੀਲਾ ਧਾਰ ਵਿਚਾਰਾ,
ਪੱਤੀ ਅੱਗ ਬਾਲਣੇ ਵਾਲਾ ਸਾਡਾ ਕੰਮ ਨਹੀਂ, ਤੁਹਾਡਾ ਕੰਮ ਤਾਂ।
ਅੱਗ ਲਾਉਣ ਵਾਲਾ ਕਿ ਤੁਹਾਡਾ ਕੰਮ ਹੈ, ਸਾਡਾ ਨਹੀਂ ਹੈਗਾ।
ਲੈ ਉਧਰ ਕਿੱਧਰ ਲੱਗੇ ਹੋਏ ਤੁਸੀਂ?
ਅੱਗ ਲੱਗ ਨਾ ਜਾਵੇ ਪਤੀਲੇ ਦਾ।
ਅਮ।
ਚੱਲ ਬਾ ਹੁਣ ਜਿਹੜਾ ਰਹਿ ਗਿਆ ਨਿਬੇੜ ਕੇ ਪਰੇ ਕਰੋ। ਠੀਕ ਹੈ ਜੀ, ਹੁਣ ਆਲਣ ਪਾਉਂਦੇ ਟਾਈਮ ਹੀ ਮਿਲਾਂਗੇ ਤੁਹਾਨੂੰ।
ਨਾ ਬਸ ਬਸ ਬਸ,
ਬਸ ਆਹ ਕਰਨ ਆਇਆ ਚੌੜ ਚੌੜ ਚ ਪੁੱਤ, ਹੱਥ ਪਰ ਵੱਜਦਾ ਹੁੰਦਾ ਕੰਮ ਸਿਰੇ ਪਰੇ ਆ ਕੇ।
ਜਾ ਹੱਥ ਧੋ ਲਾ, ਨਹਾ ਲਾ ਨਾਲੇ, ਨਹਾ ਲਾ,
ਹੱਥ ਧੋ ਜਾ ਕੇ ਸਾਗ ਪਾਉਣਾ ਪਾ ਲੈ ਪਿਆਰ ਨਾਲ, ਇੰਨਾ ਨਹੀਂ ਇਕੱਠਾ ਪੈਣਾ। ਹਾਂ,
ਚਲੋ ਥੱਲੇ, ਚਲੋ ਥੱਲੇ, ਚਲੋ ਥੱਲੇ, ਚਲੋ ਵਿੱਚ।
ਛਿੱਟਾ ਨਾ ਪਾ ਲਈ,
ਛਿੱਟਾ ਕਾਹਦਾ ਪੈਣਾ ਹੈ ਵਿੱਚ? ਸਿਰਫ ਪਾਣੀ।
ਵਿੱਚ ਗਰਮ ਪਾਣੀ ਹੈ ਇਹਦੇ, ਉਹਦਾ ਕਹਿੰਦੀ ਵੀ ਛਿੱਟਾ ਨਾ ਪੈ ਜਾਵੇ।
ਚਲੋ ਪਾ ਦਿਓ।
ਚਲੋ ਜੀ,
ਹੱਥ ਪਰੇ।
ਸਾਗ ਹੋ ਗਿਆ ਜੀ ਸਾਡਾ ਰੈਡੀ
ਆਲਣ ਵੀ ਪਾਤਾ
ਤੇ ਆਲਣ ਵੀ ਪਾ ਛੱਡਿਆ।
ਇਹ ਲੰਘਿਆ ਹੋਇਆ ਤਾਂ ਕਿਧਰੇ ਨੂੰ, ਅਸੀਂ ਵਿੱਚ ਦੇ ਆਲਣ ਪਾਤਾ, ਹੁਣ ਪਾਉਣਾ ਨਹੀਂ ਤਾਂ।
ਭਾਈ, ਹੁਣ ਟਾਈਮ ਹੋ ਗਿਆ ਦੀਦੀ, ਹੁਣ ਤੋਂ ਸੂਰਜ ਕਿਤੇ ਰਹਿਣਾ।
ਹਾਂ, ਖੜਦਾ ਨੀ ਟਾਈਮ ਨੂੰ, ਮੱਕੀ ਦੀ ਰੋਟੀ ਨੀ ਲੱਗਦਾ ਟਾਈਮ।
ਹਾਂ,
ਠੀਕ ਨੀ? ਹੁਣ ਮੇਰੇ ਤਾਂ ਜੀ ਕਰਦਾ ਵੀ ਮੈਂ ਤਾਂ ਖਾ ਲਵਾਂ। ਜਾ ਖੇਲ।
ਖੁਸ਼ਬੂ ਵਧੀਆ ਆਉਂਦੀ। ਇੱਕ ਗੱਲ ਹੈ, ਸਬਜ਼ੀ ਦੀ ਖੁਸ਼ਬੂ ਆਉਂਦੀ ਹੈ, ਸਾਗ ਦੀ ਖੁਸ਼ਬੂ ਕਾਹਤੇ ਨਹੀਂ ਆਉਂਦੀ?
ਖੁਆ ਸਾਗ ਦੀ ਆਉਂਦੀ ਆ,
ਕਾਤੇ ਆਉਂਦੀ, ਕਿਆ ਆਉਂਦੀ ਹੈ ਖੁਸ਼ਬੂ ਹੋਰ।
ਆਉਂਦੀ ਹੈ, ਮੈਨੂੰ ਨਹੀਂ ਆਉਂਦੀ।
ਆਉਂਦੀ ਆ ਨਾ, ਜਿਹਦੇ ਵਿੱਚ ਨਾ ਸਮਾਨ ਪਾਇਆ ਵਾ ਹੋਵੇ ਹੋਰ ਵੀ, ਮੇਥੇ ਹੋਏ, ਮੇਥੀ ਹੋਈ, ਪਾਲਕ ਹੋਇਆ।
ਹਾਂ ਪਾਏ ਆ, ਮੇਥੇ ਵੀ ਪਾਏ ਆ, ਅੱਜ ਮੇਥੀ ਵੀ ਪਾਈ ਆ,
ਪਾਲਕ ਦੀ ਤਾਂ ਨਹੀਂ ਆਉਂਦੀ, ਮੇਥੇ ਯਾਰ ਮੇਥੀ ਦੀ ਜ਼ਿਆਦਾ ਆਉਂਦੀ ਹੁੰਦੀ।
ਮੇਥੇ ਮੇਥੀ ਪਾਇਆ ਮੈਂ,
ਹਾਂ, ਇਹੋ ਜਿਹਾ ਸਮਾਨ ਖਾਸਾ ਅੱਗੇ।
ਫਿਰ ਪੈਹੋ ਵੀ ਪਾਈ ਆ, ਕੀ ਕਹਿੰਦੇ ਨੇ ਹਾਲਿਓ।
ਹੂੰ,
ਅੱਛਾ, ਇੱਧਰ ਆਪਣੇ ਵੀ ਦਿਮਾਗ 'ਚ ਨਹੀਂ ਰਿਹਾ ਜਿੱਦਣ ਇਹਨਾਂ ਨੇ ਬਰਸੀਨ ਬੀਜੀ ਆ, ਆਪਾਂ ਤਾਂ ਚੱਲ ਹਾਲੇ ਹੁਲੇ ਤਾਂ ਪਾਤੀ ਵੀ ਸੋਏ ਸੂਏ ਵੀ ਕਰਾਉਣੇ ਤੇ ਵਿੱਚ, ਔਰ ਡੰਗਰਾਂ ਨੂੰ ਵੀ ਸਾਰਾ ਕੁਝ ਠੀਕ ਤਾਂ ਆਪਾਂ ਵੀ।
ਹਾਂ ਹਾਂ, ਸੋਏ ਵੀ ਵਧੀਆ। ਹਾਂ, ਸਾਰੇ ਕਹਿਣਗੇ ਪਹਿਲਾਂ ਤਾਂ ਸੰਦੀਪ ਨੇ ਡੰਗਰ ਕੇ, ਹੁਣ ਆਪ ਵੀ ਦੀਦੀ ਵੀ ਡੰਗਰ ਕੇ।
ਨਾ ਚੱਲ ਕੋਈ ਨਾ, ਫਿਰ ਉਹ ਵੀ ਤਾਂ ਵਿਚਾਰੇ ਕੱਖ ਖਾਂਦੇ ਆ, ਅਸੀਂ ਰਝਾ ਕੇ ਕੱਖ ਖਾ ਲੈਂਦੇ ਆ, ਉਹ ਵਿਚਾਰੇ ਇੱਕ ਟੁੱਕ ਕੇ ਖਾ ਲੈਂਦੇ ਆ।
ਉਹਨਾਂ ਨੂੰ ਵਧੀਆ ਲੱਗਦੇ ਏਦਾਂ, ਆਪਾਂ ਨੂੰ ਭੁੰਨ ਕੇ ਵਧੀਆ ਲੱਗਦੇ
ਹਾਂ, ਆਪਾਂ ਨੂੰ ਐ ਵਧੀਆ ਲੱਗਦੇ ਉਹਨਾਂ ਨੂੰ। ਹਾਂ, ਆਪਣਾ ਆਪਣਾ ਟੇਸਟ ਆ ਸਾਰਿਆਂ ਦਾ।
ਹੈ ਹੀ। ਤੁਸੀਂ ਕੁਝ ਬੋਲੇ ਹੀ ਨਹੀਂ।
ਮੈਂ ਕਿਆ ਬੋਲਣਾ ਹੁਣ, ਜੋ ਮਰਜ਼ੀ ਬਣਾ ਕੇ ਖਿਲਾਈ ਜਾਓ।
ਇਹ ਕਿਆ ਬੋਲੂਗਾ, ਇਹਨੂੰ ਬੋਲਣ ਜੋਗਾ ਛੱਡਦੇ ਹੀ ਨਹੀਂ ਅਸੀਂ।
ਨਹੀਂ ਵੈਸੇ ਅੱਜ ਨਾ ਇਹਨਾਂ ਨੂੰ ਠੰਡ ਜੀ ਲੱਗ ਗਈ
ਇਹ ਬਿਮਾਰ ਹੈ।
ਨਾਲੇ ਤੇ ਨਾ ਸਵੇਰੇ ਸੰਗਰਾਂਦ ਕਰਕੇ।
ਓ ਮਾਈ ਗॉड। ਚੱਲ ਕੋਈ
ਵੀਡੀਓ ਪਤਾ ਨਹੀਂ ਕਦ ਛੁੱਟਣੀ ਆ, ਸੰਗਰਾਂਦ ਲਖੀ ਨੂੰ ਕਿੰਨੇ ਦਿਨ ਲੰਘ ਜਾਣੇ।
ਇਹ ਤਾਂ ਹੈ। ਚੱਲ
ਹੂੰ,
ਚੱਲ ਕੋਈ ਨਾ, ਵੈਸੇ ਤੇਰਾ ਦਿਲ ਵੀ ਤਾਂ ਕਰਦਾ ਸਾਗ ਖਾਣੇ ਨੂੰ।
ਮੇਰਾ ਤਾਂ ਦਿਲ ਕਰਦਾ ਤੁਸੀਂ ਹੁਣੇ ਮੱਕੀ ਦੇ ਰੋਟੀ।
ਇਹਨਾਂ ਦਾ ਤਾਂ ਸਾਰਾ ਸਾਲ ਦਿਲ ਕਰਦਾ ਸੁਕਾ ਕੇ ਰੱਖਣਗੇ ਮੈਨੂੰ ਲੱਗਦਾ ਇਸ ਵਾਰ ਇਹ ਸਾਗ ਹੈ।
ਪਤਾ ਕਿਆ ਕਰ ਹੁਣ ਤੂੰ ਤੂੰ ਤਾਂ ਲੱਗ ਰੋਟੀ ਸੰਦੀਪ ਘਰੇ, ਮੈਂ ਚੁੱਕ ਲਿਆ ਮੈਂ ਮੈਸਾਂ, ਵਿੱਕੀ ਲਾਊਗਾ ਤੜਕਾ।
ਹਾਂਜੀ ਠੀਕ ਹੈ ਜੀ। ਹਾਏ ਓ ਰੱਬਾ, ਮੇਰੇ ਦਿਲ ਦੀ ਗੱਲ ਬੁੱਝ ਲਈ ਤੈਂ ਤਾਂ ਮਰ ਜਣੀ ਏ।
ਵਿੱਕੀ ਤੜਕਾ ਲਾਉਂਦਾ ਨਾ, ਆਲੇ ਦੁਆਲੇ ਲੋਕ ਕਹਿੰਦੇ ਆ ਵੀ
ਇੰਨਾ ਵਧੀਆ ਤੜਕਾ ਲਾਉਂਦਾ ਬਈ, ਉਹਦੀ ਖੁਸ਼ਬੂ ਨਾ ਉੱਥੇ ਪਾਣੀ ਫੜਦੀ ਐ।
ਸੁਣਦੀ ਹੈ।
ਆਉਂਦੀ ਆ,
ਪੰਪ
ਸੁੰਘਦੀ
ਸੁਣਦੀ ਨਹੀਂ,
ਪੰਪ ਪੰਪ ਮੈਕੋ ਵਾਲੇ
ਸੂ ਸਮਾਈ
ਖੁਸ਼ਬੂ ਆਉਂਦੀ ਆ।
ਪੰਪ,
ਮਾਈਕੋ ਵਾਲੇ ਤੋਂ ਮਾਈਕ ਉਹਦੇ ਵਾਲੇ ਮੈਕਡੋਨਲ ਵਾਲੇ।
ਮੈਕੋ ਵਾਲੇ ਪੰਪ ਹੈ। ਮੈਕੋ ਪ- ਮੈ- ਮੈਕੋ ਕੰਪਨੀ ਸਭ ਤੋਂ ਮਸ਼ਹੂਰ ਆ ਪੰਪ ਆ।
ਚਲ ਉਹਨਾਂ ਤੇ ਹੁਣ ਤੇਰੀ ਆਪਣੀ ਸੋਚ ਆ ਵੀ ਤੈਨੂੰ ਪੰਪ ਦਿੰਨੇ ਆ ਕਿ ਸੱਚੀ ਆ, ਬਾਕੀ ਆ।
ਹੂੰ।
ਸਾਡਾ ਸਾਗ ਤਾਂ ਹੀ ਘੋਟ ਗਏ ਅੱਜ, ਕੁਛ ਨਾ ਨਰਮ ਤਾਂ ਹੀ ਇਹ ਤਾਂ ਹੀ ਘੋਟ ਹੋ ਗਏ, ਛੇਤੀ ਘੋਟਣੇ ਨੂੰ।
ਹੂੰ,
ਜੇ ਇਹ ਅੱਗੇ ਗੰਦਲਾਂ ਵਾਲਾ ਹੁੰਦਾ, ਉਹਨੂੰ ਤਾਂ ਵਿੱਕੀ ਵਾਸਤੇ ਬਿਠਾਉਣਾ ਪੈਂਦਾ।
ਵਧੀਆ ਬਣ ਗਿਆ। ਬਾਕੀ ਹੁਣ ਭੈਣੇ ਖਾ ਕੇ ਪਤਾ ਲੱਗੂ।
ਖਾ ਕੇ ਪਤਾ ਲੱਗੂ ਭੈਣੇ, ਕੋਈ ਤਾਂ ਕੋਈ ਨੁਕਸ ਕੱਢੇ ਲੈਂਦੇ ਆ ਨੀ ਤੇਤੋਂ ਵੀ ਨਾ।
ਹਾਂ, ਪਤਾ ਕਿਆ ਗੱਲ, ਕਈ ਵਾਰ ਸਾਗ ਕੌੜਾ ਨਿਕਲ ਜਾਂਦਾ।
ਇੱਕ ਗੱਲ ਆ ਬਾਈ, ਚਾਹੇ ਮੈਂ ਮੈਂ ਆਪਣੇ ਦਿਲ ਤੋਂ ਕਹਿੰਦੀ ਹਾਂ, ਕਦੇ ਝੂਠ ਨਹੀਂ ਬੋਲਦੀ, ਪਰ ਮੈਂ ਕਦੇ ਬੋਲ ਵੀ ਦਿੰਦੀ, ਪਰ ਦੀਦੀ ਨੇ ਕਦੇ ਵੀ ਮੇਰੀ ਸਬਜ਼ੀ ਕੋਈ ਵੀ ਚੀਜ਼ ਬਣਾਵਾਂ ਕਦੇ ਮਾੜੀ ਕਹੀ ਹੋ। ਇਹ ਤਾਂ ਨਾ ਨੂਣ ਘੱਟ ਆ, ਮਿਰਚ ਤੇਜ਼ ਆ, ਮਿਰਚ ਘੱਟ ਆ।
ਦੀਦੀ ਤੇ ਇਹ ਇਹ ਗੱਲ ਸੁਣ ਦੀ, ਮੇਰੀ ਗੱਲ ਸੁਣ, ਮੇਰੀ ਗੱਲ ਸੁਣ। ਦੀਦੀ ਕਹੂਗੀ ਵੀ ਸਬਜ਼ੀ 'ਚ ਲੂਣ ਮਿਰਚ ਘੱਟ ਆ, ਤਾਂ ਕਹਿੰਦਾ ਦੀਦੀ ਤੂੰ ਆਪ ਬਣਾ ਲਿਆ ਕਰ। ਇਹਦੇ
ਇਹੀ ਜਿਹੀ ਗੱਲ ਨਹੀਂ ਹੈਗੀ।
ਨਾ ਮੈਂ ਕਦੇ ਕਿਹਾ ਦੀਦੀ ਤੈਨੂੰ ਵੀ ਆਹ ਕੰਮ ਕਰ?
ਨਾਲ ਤਾਂ ਠੀਕ ਆ ਵੀ ਨਾ ਬੋਲੋ। ਇੱਕ ਚੁੱਪ ਸੌ ਸੁੱਖ, ਇੱਕ ਚੁੱਪ ਸੌ ਸੁੱਖ।
ਨਹੀਂ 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 ਨਹੀਂ, ਚੀਜ਼ ਵਧੀਆ ਹੁੰਦੀ ਆ। ਔਰ ਬਾਕੀ ਆਟੋਮੈਟਿਕ ਮੈਂ ਕਹਿ ਮੇਰੇ ਤੇ ਕਹਿ ਵੀ ਨਹੀਂ ਹੁੰਦਾ ਹੈਗਾ, ਤੈਨੂੰ ਸਹੀ ਗੱਲ ਦੱਸਾਂ।
ਕਦੇ ਵੀ ਨਹੀਂ ਕਿਹਾ ਦੀਦੀ ਨੇ, ਕਦੇ ਵੀ।
ਚੀਜ਼ ਵਧੀਆ ਹੁੰਦੀ ਆ ਮੇਰੇ ਵਾਸਤੇ, ਠੀਕ ਆ ਬਸ, ਤਾਂ ਠੀਕ ਆ, ਇਹ ਚ ਕੀ ਆ।
ਦੀਦੀ ਨੂੰ ਪਤਾ ਵੀ ਕਿੱਦਾਂ ਦਾ ਖਾਣਾ ਕਿਵੇਂ ਬਣਦਾ, ਕਿੰਨੀ ਮਿਹਨਤ ਲੱਗਦੀ, ਬੰਦਿਆਂ ਨੂੰ ਇਸ ਗੱਲ ਦਾ ਅਹਿਸਾਸ ਨਹੀਂ।
ਹੂੰ। ਹਾਂ ਹਾਂ,
ਬੜੇ ਬੰਦਾ ਅੱਧੀ ਦਿਹਾੜੀ ਲਾ ਲੈਂਦਾ ਚੀਜ਼ ਬਣਾਉਣ ਨੂੰ।
ਪਹਿਲਾਂ ਤਾਂ ਮਸਾਲਾ ਤਿਆਰ ਕਰਨੇ ਨੂੰ ਕਿੰਨਾ ਟਾਈਮ ਲੱਗਦਾ।
ਫੇਰ ਦੀਦੀ ਨੂੰ ਪਤਾ।
ਫਿਰ ਬੰਦਿਆਂ ਨੇ ਬਣਾਉਣੀ ਹੁੰਦੀ ਰੂਹ ਨਾਲ, ਤੁਸੀਂ ਵੱਢਣਾ ਹੁੰਦਾ ਦੰਦ, ਤਾਂ ਅੱਧੀ ਅੱਧੀ ਦਿਹਾੜੀ ਲੈਂਦੀ।
ਬੰਦਿਆਂ ਨੇ ਬਣਾਉਣੀ ਹੁੰਦੀ ਕਦੇ ਕਦੇ, ਜਨਾਨੀਆਂ ਦੇ ਰੋਜ਼ ਦੇ ਕੰਮ ਆ।
ਹਾਂ, ਉਹ ਗੱਲ ਤਾਂ ਫਰਕ ਆ ਫਿਰ।
ਹਾਂ, ਉਹ ਫਰਕ ਵੱਧਣਾ, ਨੂੰਹ ਵੱਧਣੀ ਹੈ, ਗੱਲ ਵੱਧਣੀ ਆ।
ਤੁਸੀਂ ਫਾਹਾ ਵੱਢ ਦਿੰਦੇ ਆ, ਬੰਦੇ ਬਣਾਉਂਦੇ ਰੂਹ ਨਾਲ। ਜਿੰਨਾ ਕੁ ਕੰਮ ਕਰਨਾ ਰੂਹ ਨਾਲ ਕਰੋ।
ਬਾਈ ਮੈਂ ਇੱਕ ਗੱਲ ਹੈ, ਨਿਆਣਿਆਂ ਨੂੰ ਮੇਰੀ ਆਲੂ ਪਕੌੜੇ ਦੀ ਸਬਜ਼ੀ ਨੇ ਫੈਨ ਬੜੇ।
ਹੂੰ,
ਉਹ ਤਾਂ ਇੰਨੇ ਫੈਨ ਆ ਨਾ ਆਲੂ ਪਕੌੜੇ ਦੀ ਸਬਜ਼ੀ ਦੇ, ਥਾਂ ਥਾਂ ਚਰਚਾ ਕਰਦੇ ਫਿਰਦੇ।
ਬਸ ਹੀ ਆਲੂ ਪਕੌੜੇ ਬਣਾ ਲਓ, ਬਸ ਹੀ ਆਲੂ ਪਕੌੜੇ ਬਣਾ ਲਓ।
ਦੂਏ ਦਿਨ ਸਬਜ਼ੀ ਨਹੀਂ ਬਚਦੀ ਸਵੇਰ ਟਾਈਮ ਉਹ।
ਹਾਂ, ਇਹ ਤਾਂ ਹੈਗੀ ਆ ਗੱਲ ਵੈਸੇ ਤੇਰੀ ਮੰਨਣੇ ਵਾਲੀ।
ਹਾਂ,
ਇਹਦੇ ਵਿੱਚ ਤਾਂ ਕੋਈ ਝੂਠ ਨਹੀਂ ਹੈਗਾ, ਬਣਦੀ ਵੀ ਬਹੁਤ ਵਧੀਆ।
ਪਤਾ ਨਹੀਂ ਉਹ ਕਾਹਤੇ ਬਣਦੀ ਹੈ।
ਹਾਂ,
ਕੜੀ ਨੀ ਮੇਰੇ ਤੋਂ ਇੰਨੀ ਵਧੀਆ ਬਣਦੀ ਜਿੰਨੀ ਵਿੱਕੀ ਸਿੰਘ ਬਣਾਉਂਦਾ।
ਕੜੀ ਤਾਂ ਫਿੱਕੀ ਨੇ ਉਧਰ ਦੇ।
ਵੀ ਵੱਟ ਕੱਢੇ ਹੋਏ ਤੇ ਉਦੋਂ ਤਾਂ ਆਪਾਂ ਖਾ ਆਈ ਤੀ ਬਾ। ਪਰ ਨਹੀਂ, ਇੱਕ ਚੀਜ਼ ਦੀ ਕਮੀ ਤੀ, ਨੂਣ ਘੱਟ ਤਾ।
ਮੈਂ ਤਾਂ ਨਾ, ਮੈਂ ਤਾਂ ਉਦਣ ਵੀ ਆ ਕੇ,
ਮੈਨੂੰ ਪਤਾ ਨਹੀਂ ਕਾਹਤੇ ਨਹੀਂ ਉਸ ਦਿਨ ਸਵਾਦ ਲੱਗੀ, ਪਤਾ ਨਹੀਂ ਇਹਨਾਂ ਨੇ ਲਸਣ ਨਹੀਂ ਪਾਇਆ।
ਨਹੀਂ, ਮੈਂ ਤਾਂ ਉਦਣ ਵੀ ਆ ਕੇ ਖਾਧੀ ਆ ਬਈ, ਝੂਠ ਨਹੀਂ ਬੋਲਦੀ। ਥੋੜੀ ਜਿਹੀ ਖਾਧੀ ਆ, ਮੈਂ ਕਿਹਾ ਕੜੀ ਦਾ ਸਵਾਦ ਦੇਖਾਂ।
ਮੈਂ ਨਹੀਂ ਖਾਧੀ ਬਾਈ, ਮੈਂ ਤਾਂ ਨਾ ਸ਼ਾਹੀ
ਉਹ ਮੇਰੇ ਹੱਥ ਦਾ ਨਹੀਂ ਕੁਝ ਵੀ ਸਵਾਦ ਬਣਦਾ, ਮਿੱਤ ਨਹੀਂ ਲੱਗਣਾ ਤੜਕਾ ਆਪਣਾ, ਲਾਓ ਚਾਹੇ ਨਾ ਲਾਓ,
ਇਹ
ਨਹੀਂ, ਇਹ ਸਰਦਾਰ
ਪ੍ਰਭੂ ਦੇ
ਰਸਾਤ ਆ।
ਜੀ, ਸਰਦਾਰ ਜੀ
ਗੁਣ ਗਾਓ। ਮੈਂ ਚੱਲਿਆ ਕਰਨ ਨੂੰ ਲੱਭਣ, ਕਰਨ ਚਲ ਗਿਆ ਜੀ ਹਾਫ ਬਾਜੂ ਟੀ-ਸ਼ਰਟ ਪਾ ਕੇ ਬਾਹਰ। ਸ਼ਾਮ ਦਾ ਟਾਈਮ ਆ, ਪੰਜ ਵੱਜ ਗਏ, ਠੰਡਾ ਹੋ ਗਿਆ ਮੌਸਮ। ਨਾਲੇ ਉਹਨੂੰ ਮੈਂ ਸਮਝਾ ਕੇ ਆਉਂਗਾ ਵੀ ਪੁੱਤ ਜਾਕਟ ਪਾ ਕੇ ਆਈਦਾ ਹੁੰਦਾ। ਤੇ ਹੁਣ ਅ, ਦੇਖਦੇ ਹਾਂ ਅੱਗੇ ਵੀ ਜੇ ਤਾਂ ਕੁਝ ਬਣਿਆ ਪ੍ਰੋਗਰਾਮ ਵੀਡੀਓ ਦੇ ਵਿੱਚ, ਫੇਰ ਤਾਂ ਤੁਹਾਨੂੰ ਜ਼ਰੂਰ ਦਿਖਾਵਾਂਗੇ, ਨਹੀਂ ਵੀਡੀਓ ਇੱਥੇ ਤੱਕੇ ਕਰ ਦੂੰਗੇ ਬੰਦ ਜੀ।
ਨਹੀਂ, ਸਰਦਾਰ ਜੀ ਠੀਕ ਹੈ, ਮੈਂ ਤੁਹਾਨੂੰ ਦੱਸਦੀ ਹਾਂ ਜੀ। ਨਾ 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 ਜੀ, ਵੀਡੀਓ ਇੱਥੇ ਤੱਕ ਨਹੀਂ, ਮੈਂ ਤੁਹਾਨੂੰ ਦਿਖਾਉਂਗੀ ਜੀ ਸਰਦਾਰ ਜੀ ਤੜਕਾ ਕਿਵੇਂ ਲਾਉਂਦੇ ਆ
ਹਾਂ। ਨਾ ਜੀ ਨਾ,
ਸਾਗ ਦੇ ਵਿੱਚ। ਤੜਕੇ ਦਾ ਇੱਕ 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 ਪਿਆਜ਼ ਲਸਣ ਅਲੱਗ ਅਲੱਗ ਪੈਂਦਾ।
ਹਾਂ।
ਬਈ ਤੜਕਾ ਤਾਂ ਲਾਉਣਾ ਵਿੱਕੀ ਸਿੰਘ ਨੇ ਅੱਜ।
ਬਸ ਤੜਕਾ ਚੜਾ ਕੇ ਲਾਓ, ਤੜਕਾ ਲਾਓ ਚੜਾ ਕੇ। ਪਤੀਲੇ ਦਾ ਬਣਾਤਾ ਸੀ ਘੜੀਲਾ।
ਇਹ ਸਵੇਰੇ ਦੇਖਿਆ ਕਮਾ ਮਾਂ ਜਾਣਾ ਫਿਰ।
ਇੱਕ ਆ ਗਿਆ ਸਾਡਾ ਟਿੱਡਾ। ਸਤਿ ਸ੍ਰੀ ਅਕਾਲ ਤਾਂ ਪਾ ਦਿਓ,
ਇਹ ਕੀ ਖਾਂਦੀ ਆ?
ਤੇ ਕਿਆ ਪਾਇਆ ਵਾ ਇਹਨੇ ਮੂੰਹ ਚ?
ਪਤਾ ਨਹੀਂ ਕਿਆ ਪਾ ਕੇ। ਸਤਿ ਸ੍ਰੀ ਅਕਾਲ ਤਾਂ ਪਾ ਦੇ ਪੁੱਤ।
ਕਿਆ ਪਾਇਆ ਵਾ?
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਕਿਆ ਖਾਦਾ?
ਬਿਸਕੁਟ ਤੇ ਜਿਹੜੇ ਮੈਂ ਲੈ ਕੇ ਬਿਸਕੁਟ ਬਿਸਕੁਟ ਛਿੱਟੇ ਭਾਈ, ਇਹ ਤਾਂ ਪੈਣੀ ਆ ਹੁਣ।
ਹਾਏ ਓਏ ਰੱਬਾ,
ਰੀਤ ਨੂੰ ਪਿੱਛੇ ਰੱਖਿਓ ਵੀ ਰੀਤ ਤੇ ਨਾ ਪਵੇ।
ਰੀਤਾ ਪਰੇ ਲੈ ਪੁੱਤ।
ਚਲੋ ਠੀਕ ਆ ਜੀ, ਦੇਖਦੇ ਹਾਂ ਅਗਲਾ ਪ੍ਰੋਗਰਾਮ ਕਿਆ ਬਣਦਾ। ਸੁੱਖੋ ਭੈਣ ਜੀ।
ਉਹ ਧਾਰਾਂ ਚੋਣ ਗਏ ਆ, ਅੱਧੀਆਂ ਕੁ ਰੋਟੀਆਂ ਲਹਾ ਗਏ ਤੇ ਫਿਰ ਲੇਟ ਹੋ ਗਏ ਦਿਨ ਛਿਪਦਾ।
ਹਾਂ ਹਾਂ,
ਧਾਰਾਂ
ਰੋਟੀ ਤੇਰੀ ਵੱਧਦੀ ਨਹੀਂ ਹੈਗੀ।
ਵੱਧਦੀ ਆ, ਇੰਨੀ ਤਾਂ ਵਧੀਆ ਰੋਟੀ ਬਣ ਕੇ ਫੁੱਲਵੀਂ।
ਅੱਛਾ
ਹੁਣ ਇਹ ਤੋਂ ਉੱਪਰ ਕਿਆ ਬਣੂਗਾ?
ਹਾਂ,
ਰੋਟੀ ਫੁੱਲਵੀਂ ਚਾਹੀਦੀ ਹੁੰਦੀ ਹੈ ਮੱਕੀ ਦੀ। ਆਹ ਦੇਖਿਓ ਹੁਣ, ਉਹ ਦੇ
ਦੋ ਟਾਈਮ ਮਿਲਦੇ ਜੀ। ਰਹਿਰਾਸ ਸਾਹਿਬ ਦਾ ਜਾਪ ਹੋਇਆ ਵਾ ਸ਼ੁਰੂ। ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਪਰ ਅੱਜ ਜਿਹੜੇ ਹਿਸਾਬ ਨਾਲ ਹੁਣ ਪੱਛੋਂ ਦੀ ਹਵਾ ਚੱਲ ਰਹੀ ਹੈ ਬਈ ਐਨ ਠੰਡੀ ਠਾਰ, ਕੱਲ੍ਹ ਨੂੰ ਪੂਰੀ ਠੰਡ ਹੋਣੀ ਐ ਐਨ।
ਆ ਕਿੱਥੇ ਨੂੰ ਉਹਦਾ ਪੱਪੂ?
ਔਰ ਰੀਤ ਵੀ ਆਉਂਦੀ ਜੀ ਪੌੜੀਆਂ ਚੜ੍ਹਦੀ ਹੌਲੀ ਹੌਲੀ ਉੱਪਰ। ਇਹ ਤਾਂ ਇੱਥੇ ਖੜ੍ਹ ਜਾਂਦੀ ਆ, ਉੱਥੇ ਥੱਲੇ ਜਾ ਕੇ ਜੀ ਜਾ ਕੇ ਹਾਕਾ ਮਾਰੀ ਜਾਂਦੀ, ਕਦੇ ਬਾਈ ਨੂੰ ਹਾਕਾ ਲਾ ਜਾਂਦੀ ਕਰਨ, ਕਦੇ ਮੈਨੂੰ ਮਾਰ ਲਾ ਜਾਂਦੀ, ਕਦੇ ਪਾਪਾ ਜੀ।
ਇੰਨੀ ਤਾਂ ਰੋਟੀ ਵੱਧਦੀ ਹੈ ਜੀ। ਤੁਸੀਂ ਕਿਹੜੇ ਤਰੀਕੇ ਨਾਲ ਕਿਹਾ ਵੀ ਵੱਧਦੀ?
ਹਾਂ, ਆਹ ਰੋਟੀ ਦਾ ਫਰਕ ਹੈ, ਇਹ ਤਾਂ ਵਧਾਈ ਹੈ ਪਰ ਨਹੀਂ।
ਨਹੀਂ, ਉਹ ਵੀ ਹਿਸਾਬ ਹੈ, ਰੋਟੀਆਂ ਸਾਰੀਆਂ ਇੱਕ ਬਰਾਬਰ ਹੋਣਗੀ।
ਹਾਂ, ਇਹ ਬੀਬੀ ਕਿੱਧਰ ਘੁੰਮਿਆ ਮੇਰਾ ਪੁੱਤ? ਓਏ ਕਿੱਧਰ ਘੁੰਮਿਆ ਮੇਰਾ ਪੁੱਤ? ਪਾਪਾ ਜੀ ਆ ਗਏ ਪ੍ਰਸ਼ਾਦਾ ਛਕਣ ਨੂੰ। ਹਜੇ ਤੜਕਾ ਲਾਉਣ ਨੂੰ ਰਹਿੰਦਾ ਜੀ, ਮੈਨੂੰ ਲੱਗਦਾ ਆਪੇ ਆਪੇ ਜਾਣਾ ਪੈਣਾ।
ਆ ਦੇਖੋ, ਆ ਦੇਖਿਓ,
ਹਾਂ
ਇਹ ਤੋਂ ਉੱਪਰ ਫੁੱਲਵੀਂ ਚਾਹੀਦੀ ਹੈ।
ਨਾ ਨਾ, ਓਕੇ ਜੀ, ਓਕੇ ਐ ਨਾ। ਹੁਣ ਤੁਸੀਂ ਤੜਕੇ ਵਾਲਾ ਪ੍ਰੋਸੈਸ ਵਿਚਾਲੇ ਛੱਡਤਾ, ਮੈਂ ਕਰਨ ਨੂੰ ਫਿਰ ਲੇਖਣ ਚੱਲ ਗਿਆ।
ਮੈਂ ਨਾ ਪਤਾ ਕਿਆ ਹੋਇਆ, ਤੁਸੀਂ ਤਾਂ ਚਲੇ ਗਏ, ਦੀਦੀ ਕਹਿੰਦੀ ਵੀ ਮੇਰੇ ਹੁੰਦੇ ਹੁੰਦੇ ਛਿੰਨੀਆਂ ਕੁ ਰੋਟੀਆਂ ਰਹਿੰਦੀਆਂ, ਲਾ ਲਾ ਵੀ ਵਿੱਕੀ ਸਿੰਘ ਆ ਕੇ ਤੜਕਾ ਲਾ ਲੂਗਾ।
ਹੂੰ ਮੈਨੂੰ ਪਤਾ ਹੀ ਤਾਂ ਵੀ ਹਥਿਆਰ ਮੈਨੂੰ ਚੱਕਣੇ ਪੈਣੇ ਆ।
ਪਾਪਾ ਜੀ ਵੀ ਆ ਗਏ ਵਿਚਾਰੇ।
ਚਲੋ ਠੀਕ ਆ ਜੀ, ਵੀਡੀਓ ਹੁਣ ਇੱਥੇ ਕਰ ਦਿੰਦਾ ਬੰਦ। ਮਹਾਰਾਜ ਸਾਨੂੰ ਚੜ੍ਹਦੀ ਕਲਾ 'ਚ ਰੱਖੇ ਜੀ। ਮਿਲਦੇ ਕਿਸੇ ਅਗਲੀ ਵੀਡੀਓ 'ਚ। ਓਕੇ ਜੀ, Bye bye.
ਬਾਏ ਬਾਏ।
ਉਹ ਦੇਖੋ ਜੀ ਐਨ ਇਸ ਟਾਈਮ ਵੀ ਪਿੱਛੋਂ ਦੇ ਉਹਦੇ ਨਾਲ ਦਰਖਤ ਹਿੱਲਦੇ ਦਿਖਦੇ ਹਨ।
ਹਵਾ ਵਿੱਚ ਵੜਦੀ।
ਹਵਾ ਐਨ ਪੂਰੀ ਬਰਫ਼ ਵਰਗੀ ਠੰਡੀ ਚੱਲ ਰਹੀ ਹੈ। ਕੱਲ੍ਹ ਨੂੰ ਐਨ ਠੰਡ ਪੂਰੀ ਹੋਣੀ ਆ।
ਰੀਤ ਨੂੰ ਕੁੰਡਾ ਲਾ ਦੋ ਰੀਤ ਨੂੰ ਹੁਣੇ।
ਬਸ ਆਹ ਰੋਟੀਆਂ ਪਕਾਓ, ਖਾਓ, ਪ੍ਰਭੂ ਦੇ ਗੁਣ ਗਾਓ, ਦੋ ਟਾਈਮ ਮਿਲਦੇ, ਆਪਣਾ ਨਿਤਨੇਮ ਕਰੋ, ਉਹਦੇ ਬਾਅਦ ਰਜਾਈਆਂ ਵਿੱਚ ਵੜ ਜਾਓ।
ਠੀਕ ਹੈ। ਉਹ
ਰਜਾਈ ਕੱਢ ਲਈ ਅੱਜ, ਜਿਹੜੀ ਨਵੀਂ ਰਜਾਈ ਲਿੱਤੀ ਕੱਢ ਲਈ, ਇਹਨੂੰ ਦਿਖਾ ਦੀ ਥੋੜ੍ਹਾ ਬਹੁਤਾ ਵੀ ਹਾਂ ਇਹ ਇਨਸਾਨਾਂ ਨੇ ਲੈਣੀ ਹੁੰਦੀ ਹੈ ਦਾਲ।
ਨਹੀਂ, ਹੁਣ ਤੁਹਾਡੇ ਸਾਹਮਣੇ ਤੁਹਾਡੇ ਸਾਹਮਣੇ ਦੋ ਵਾਰ ਕੱਢੀ ਤੀ ਜੀ ਮੈਂ। ਪਤਾ ਕਿਆ ਹੋਇਆ, ਉਹਦੇ ਵਿੱਚ ਸਾਹ ਰੁਕਦਾ ਹੈ।
ਹਾਂ
ਤੁਸੀਂ ਵੀ ਨਹੀਂ ਲੱਤੀ?
ਬਸ ਮੈਂ ਹੁਣ ਮੈਂ ਤਾਂ ਹੀ ਕਹਿੰਦਾ ਵੀ ਅੱਜ ਠੰਡ ਜ਼ਿਆਦਾ ਹੈ ਤੇ ਅੱਜ ਰਜਾਈ ਕੱਢ ਲਿਓ। ਪਾਪਾ ਜੀ ਵੀ ਪਹੁੰਚ ਗਏ ਜੀ ਇੱਧਰ, ਬੁਲਾ ਦਿਓ ਜੀ ਫਤਿਹ।
ਸਤਿ ਸ਼੍ਰੀ ਅਕਾਲ ਜੀ।
ਤੁਸੀਂ ਵੀ ਖੰਘ ਰਹੀ ਆਉਂਦੇ ਅੱਜ ਤਾਂ।
ਖੰਘ ਹੋਈ ਵੀ ਹੈ, ਖੜ ਜਾ।
ਬਸ ਗਰਮ ਪਾਣੀ ਪਿਆ ਕਰੋ ਜੀ, ਕੋਸੇ ਪਾਣੀ ਨਾਲ ਠੀਕ ਹੋਣਾ ਕੰਮ ਇਹ।
ਪਾਪਾ ਜੀ ਦਾ ਕੋਟ ਕੱਢਦੇ ਆ ਬਰਾਊਨ ਜਿਹਾ।
ਹਾਂ ਹੁਣ ਕ- ਠੰਡ ਜ਼ਿਆਦਾ ਹੋ ਗਈ ਆ ਦੋ ਤਿੰਨ ਦਿਨ, ਦੋ ਤਿੰਨ ਦਿਨ ਤੇ। ਚਲੋ ਠੀਕ ਹੈ ਜੀ, ਓਕੇ, ਬਾਏ ਬਾਏ।